ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਅੱਜ ਆਪਾਂ ਬਣਾਉਣੇ ਆ ਸ਼ਿਮਲਾ ਮਿਰਚ ਵਾਲਾ ਚੀਲਾ। ਚੱਲਦੇ ਆ ਰਸੋਈ ਵੱਲ। ਲਓ ਜੀ, ਆਪਾਂ ਨੇ ਇੱਕ ਪਿਆਜ਼ ਲੈ ਲਿਆ, ਸ਼ਿਮਲਾ ਮਿਰਚ ਲੈ ਲਈ, ਟਮਾਟਰ ਲੈ ਲਿਆ ਤੇ ਦੋ ਹਰੀਆਂ ਮਿਰਚਾਂ ਲੈ ਲਈਆਂ। ਆਪਾਂ ਪਿਆਜ਼ ਨੂੰ ਲੰਬਾ ਤੇ ਪਤਲਾ ਪਤਲਾ ਕੱਟ ਲੈਂਦੇ ਹਾਂ। ਇਸ ਲੋਟ ਕੱਟਾਂਗੇ ਜੀ, ਐ ਲੰਬਾ ਤੇ ਪਤਲਾ। ਚਲੋ ਜੀ, ਆਪਾਂ ਸਾਰੇ ਪਿਆਜ਼ ਨੂੰ ਕੱਟ ਕੇ ਫਿਰ ਮਿਲਦੇ ਹਾਂ ਤੁਹਾਨੂੰ। ਚੀਲਾ ਬਣਦਾ ਜੀ। ਅੱਜ ਆਪਾਂ ਸ਼ਿਮਲਾ ਮਿਰਚ ਦਾ ਚੀਲਾ ਬਣਾਉਣ ਲੱਗੇ ਹਾਂ, ਕਿਉਂਕਿ ਜਦ ਕਿਸੇ ਹੋਰ ਚੀਜ਼ ਨੂੰ ਖਾਣ ਪੀਣ ਨੂੰ ਨਾ ਜੀ ਕਰੇ ਜੀ, ਕਿਸੇ ਦਾਲ ਸਬਜ਼ੀ ਨੂੰ, ਇਹ ਚੀਲਾ ਬਣਾ ਕੇ ਖਾਓ, ਬਹੁਤ ਵਧੀਆ ਲੱਗਦਾ। ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ ਜੀ, ਉਨਾ ਕੁ ਆਪਾਂ ਪਿਆਜ਼ ਪਾ ਸਕਦੇ ਹਾਂ ਵਿੱਚ, ਜਿਹੜੀਆਂ ਵੀ ਸਬਜ਼ੀਆਂ ਤੁਹਾਡੇ ਕੋਲ ਹੈਗੀਆਂ ਨੇ। ਪਰ ਆਪਣੇ ਕੋਲ ਅੱਜ ਸ਼ਿਮਲਾ ਮਿਰਚ ਹੈਗੀ ਜੀ, ਪਾ ਲਈ। ਟਮਾਟਰ ਪਿਆਜ਼ਾਂ ਨਾਲ ਵੀ ਚੱਲ ਜਾਂਦਾ ਕੰਮ। ਆਪਾਂ ਬੀਜ ਵਿੱਚੋਂ ਕੱਢ ਦਿੰਨੇ ਆ। ਮੈंने ਧੋ ਲਈ ਤੀ ਜੀ ਪਹਿਲਾਂ। ਆਪਾਂ ਵਿੱਚੋਂ ਕੱਢ ਕੇ ਇਹਨੂੰ ਵੀ ਲੰਬੀ ਲੰਬੀ ਪਤਲੀ ਪਤਲੀ ਕੱਟ ਲੈਂਦੇ ਆ। ਥੋੜੀ ਜਿਹੀ ਫਰਿੱਜ 'ਚ ਪਈ ਹੋਰ ਲੋਟ ਹੋ ਗਈ ਜੀ। ਇੱਕ ਤਾਂ ਇਹ ਉਹ ਸਬਜ਼ੀ ਜਿਹਤੋਂ ਆਪਾਂ ਲੈਂਦੇ ਆ, ਉਹ ਵੀ ਪਾਣੀ ਛਿੜਕੀ ਜਾਂਦੇ ਨੇ ਉੱਪਰ ਸਬਜ਼ੀਆਂ ਦੇ। ਲਓ ਜੀ, ਇਹਨੂੰ ਵੀ ਆਪਾਂ ਇਦਾਂ ਕੱਟ ਲੈਂਦੇ ਹਾਂ। ਬਹੁਤੀਆਂ ਮੋਟੀਆਂ ਨਹੀਂ ਕੱਟਣੀਆਂ ਜੀ, ਬਰੀਕ ਕੱਟਣ ਨਾਲ ਛੇਤੀ ਪੱਕ ਜਾਂਦੀਆਂ ਨੇ। ਜੇ ਮੋਟੀਆਂ ਕੱਟਾਂਗੇ ਫਿਰ ਉਹ ਕੱਚਾਪਣ ਜਿਹਾ ਰਹਿ ਜੂ ਵਿੱਚ। ਲਓ ਜੀ, ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਮਿਰਚ, ਹਰੀ ਮਿਰਚ ਵਧੀਆ ਲੱਗਦੀ ਹੈ ਜੀ ਹਰੇਕ ਚੀਜ਼ ਦੇ ਵਿੱਚ, ਪਰ ਜੇ ਕੌੜੀ ਨਾ ਹੋਵੇ। ਜੇ ਕੌੜੀ ਹੋਵੇ ਫਿਰ ਖਰਾਬ ਵੀ ਕਰਦੀ ਆ। ਅੱਧਾ ਆਪਾਂ ਲੈ ਲੈਂਦੇ ਹਾਂ ਜੀ ਟਮਾਟਰ। ਟਮਾਟਰ ਵੱਡਾ ਆਪਾਂ ਸਾਰਾ ਨਹੀਂ ਲਵਾਂਗੇ, ਅੱਧਾ ਹੀ ਲਵਾਂਗੇ।
ਬਰੀਕ ਬਰੀਕ ਕੱਟ ਲੈਂਦੇ ਹਾਂ ਤਾਂ ਜੋ ਆਪਣੇ ਸਾਰੇ ਚੀਲਿਆਂ ਦੇ ਵਿੱਚ ਆ ਸਕੇ। ਬਹੁਤਾ ਨਹੀਂ ਪਾਉਂਦੇ, ਪਾਵਾਂਗੇ ਥੋੜਾ ਪਰ ਕੱਟਾਂਗੇ ਬਰੀਕ। ਜੀ ਆਪਾਂ ਨੇ ਆ ਡੱਬੂ ਲੈ ਲਿਆ, ਤੁਸੀਂ ਬੋਲ ਵੀ ਲੈ ਸਕਦੇ ਹੋ। ਇਹਦੇ ਵਿੱਚ ਐਡ ਕਰ ਦਿੰਨੇ ਆਪਾਂ ਪਿਆਜ਼, ਸ਼ਿਮਲਾ ਮਿਰਚ, ਹਰੀ ਮਿਰਚ ਪਾ ਲੈਂਦੇ ਹਾਂ ਵਿੱਚ ਵਿੱਚ ਆਪਾਂ ਪਾ ਲੈਂਦੇ ਹਾਂ ਟਮਾਟਰ। ਆਹ ਆਪਾਂ ਪਾ ਲੈਂਦੇ ਹਾਂ ਵਿੱਚ besan, ਥੋੜਾ ਜਿਹਾ ਰੱਖ ਲਵਾਂਗੇ, ਜ਼ਰੂਰਤ ਹੋਊ ਦੁਬਾਰੇ ਪਾ ਲਵਾਂਗੇ। ਲਓ ਜੀ, ਦੋ ਚਮਚੇ ਆਪਾਂ ਪਾ ਲੈਂਦੇ ਹਾਂ ਪੀਸੇ ਹੋਏ ਚੌਲਾਂ ਦੇ। ਚੌਲਾਂ ਦਾ ਆਟਾ ਲੈ ਲਓ ਚਾਹੇ ਪੀਸੇ ਹੋਏ ਚੌਲ ਲੈ ਲਓ, ਕਿਉਂਕਿ ਇਹਦੇ ਨਾਲ ਕਰੰਚੀਪਣ ਜਿਹਾ ਆ ਜਾਂਦਾ ਜੀ ਵਿੱਚ ਚੌਲਾਂ ਨਾਲ। ਪੱਤਰ ਪੱਤਰ ਲਵਾ ਦਾਂਗੇ। ਹੁਣ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਬਹੁਤਾ ਪਾਣੀ ਨਹੀਂ ਪਾਉਣਾ, ਆਪਾਂ ਥੋੜਾ ਥੋੜਾ ਪਾਣੀ ਪਾ ਕੇ ਮਿਕਸ ਕਰਾਂਗੇ। ਨਾ ਘੋਲ ਆਪਾਂ ਨੇ ਬਹੁਤਾ ਗਾੜਾ ਕਰਨਾ ਤੇ ਨਾ ਬਹੁਤਾ ਪਤਲਾ। ਜੇ besan ਦੀ ਜ਼ਰੂਰਤ ਆਪਾਂ ਨੂੰ ਹੋਰ ਹੋਊਗੀ ਤਾਂ ਪਾ ਲਵਾਂਗੇ। ਲਓ ਜੀ, ਇੱਕ ਚਮਚਾ ਆਪਾਂ ਇਹਦੇ ਵਿੱਚ ਪਾ ਲੈਨੇ ਦੇਸੀ ਘੀ ਦਾ। besan ਆਪਾਂ ਨੇ ਘੋਲ ਲਿਆ ਚੰਗੀ ਤਰ੍ਹਾਂ। ਥੋੜੀ ਜਿਹੀ ਆਪਾਂ ਪਾ ਲੈਨੇ ਵਿੱਚ ਹਲਦੀ, ਲਾਲ ਮਿਰਚ ਪਾ ਲੈਨੇ ਆ, ਥੋੜੀ ਜਿਹੀ ਕਾਲੀ ਮਿਰਚ ਪਾ ਲੈਨੇ ਆ, ਸਵਾਦ ਅਨੁਸਾਰ ਪਾ ਲੈਨੇ ਆਪਾਂ ਨਮਕ। ਕਰਕੇ ਆਪਾਂ ਘੋਲ ਨੂੰ ਢੱਕ ਕੇ ਰੱਖ ਦਿੰਨੇ ਆ। ਲਓ ਜੀ, ਆਪਾਂ ਗੈਸ ਬਾਲਦੇ ਹਾਂ, ਉੱਪਰ ਧਰ ਦਿੰਨੇ ਆ ਤਵਾ। ਤਵੇ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਤਵਾ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਪੂਰਾ ਹਿੱਟ ਤੇ। ਹੁਣ ਆਪਾਂ ਇਹਨੂੰ ਘੀ ਲਗਾ ਦਿੰਨੇ ਆ ਚਾਰ ਚੁਫੇਰੇ। ਸਾਰੇ ਤਵੇ ਦੇ ਉੱਪਰ ਚੰਗੀ ਤਰ੍ਹਾਂ ਘੀ ਲਗਾ ਦਿੰਨੇ ਆ ਤੇ ਲੱਗ ਗਿਆ। ਹੁਣ ਆਪਾਂ ਗੈਸ ਕਰ ਦਿੰਨੇ ਆ ਘੱਟ ਤੇ ਆਹ ਬੇਟਰ ਜਿਹੜਾ ਤਿਆਰ ਕਰਿਆ ਸੀ ਇਹਨੂੰ ਉੱਪਰ ਪਾ ਦਿੰਨੇ ਆ।
ਪਤਲਾ ਪਤਲਾ ਸਾਰੇ ਤਵੇ ਤੇ ਫੈਲਾ ਲੈਂਦੇ ਹਾਂ। ਹੁਣ ਇਹਦੀਆਂ ਸਾਈਡਾਂ ਤੇ ਆਪਾਂ ਥੋੜਾ ਥੋੜਾ ਘੀ ਪਾ ਦਿੰਨੇ ਆ, ਥੋੜਾ ਜਿਹਾ ਆਪਾਂ ਪਾ ਦਿੰਨੇ ਆ ਉੱਪਰ। ਘੱਟ ਕਰਕੇ ਘੱਟ ਆਪਾਂ ਇਸ ਲਈ ਕਰਿਆ ਸੀ ਤਾਂ ਜੋ ਆਪਣਾ ਚੀਲਾ ਵੀ ਅੰਦਰ ਤੱਕ ਪੱਕ ਸਕੇ ਜੀ। ਹੁਣ ਆਪਾਂ ਇਹਦਾ ਪਾਸਾ ਪਲਟਾ ਲੈਂਦੇ ਆ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਹੁਣ ਆਪਾਂ ਘੱਟ ਗੈਸ ਤੇ ਫੇਰ ਪਕਾਵਾਂਗੇ ਤਾਂ ਜੋ ਇਹ ਅੰਦਰ ਤੱਕ ਪੱਕ ਸਕੇ। ਘੀ ਆਪਾਂ ਹੋਰ ਲਗਾ ਦਿੰਨੇ ਆ ਜੀ, ਕਿਉਂਕਿ ਜੇ ਗੈਸ ਆਪਾਂ ਫੁੱਲ ਕਰ ਲੈਂਦੇ ਫਿਰ ਇਹ ਬਾਲ ਦਾਲ ਤਾਂ ਪੱਕ ਜਾਂਦਾ ਜੀ, ਵਿੱਚੋਂ ਕੱਚਾ ਰਹਿ ਜਾਂਦਾ। ਇਸ ਲਈ ਆਪਾਂ ਸਲੋ ਗੈਸ ਤੇ ਪਕਾਵਾਂਗੇ। ਲਓ ਜੀ, ਹੁਣ ਆਪਾਂ ਇਹਦਾ ਦੂਜਾ ਪਾਸਾ ਵੀ ਪਲਟਾ ਦਿੰਨੇ ਆ। ਲਓ ਜੀ, ਦੇਖੋ ਕਿੰਨਾ ਸੋਹਣਾ ਆਪਣਾ ਚੀਲਾ ਪੱਕ ਗਿਆ, ਆਪਣਾ ਬਣ ਗਿਆ। ਹੁਣ ਆਪਾਂ ਦੂਜਾ ਚੀਲਾ ਪਾ ਲੈਂਦੇ ਆ, ਘਿਓ ਲਾਉਂਦੇ ਆ ਤਵੇ ਨੂੰ। ਆਪਣਾ ਬਚ ਗਿਆ ਤੇ ਇਹਨੂੰ ਵੀ ਆਪਾਂ ਵਿੱਚ ਪਾ ਲੈਂਦੇ, ਤਵੇ ਤੇ ਪਾ ਦਿੰਨੇ ਆ। ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਚਾਰ ਚੁਫੇਰੇ ਫੈਲਾ ਲੈਂਦੇ ਆ। ਲਓ ਜੀ, ਚਾਰ ਚੁਫੇਰੇ ਆਪਾਂ ਨੇ ਘੀ ਲਗਾਤਾ। ਹੁਣ ਇਹਦੇ ਉੱਪਰ ਥੋੜਾ ਜਿਹਾ ਲਗਾ ਦਿੰਨੇ ਆ। ਚਲੋ ਲਓ ਜੀ, ਇੱਕ ਪਾਸਾ ਆਪਣਾ ਪੱਕ ਗਿਆ। ਹੁਣ ਇਹਦਾ ਆਪਾਂ ਦੂਜਾ ਪਾਸਾ ਪਲਟਾ ਦਿੰਨੇ ਆ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਇਹਨੂੰ ਵੀ ਆਪਾਂ ਮੱਠੀ ਮੱਠੀ ਅੱਗ ਤੇ ਪੱਕਣ ਦਿੰਨੇ ਆ। ਚੀਲਾ ਆਪਣਾ ਬਣ ਗਿਆ, ਚੰਗੀ ਤਰ੍ਹਾਂ ਪੱਕ ਗਿਆ। ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ। ਦੇਖੋ ਜੀ, ਸਬਜ਼ੀਆਂ ਨਾਲ ਭਰਪੂਰ ਚੀਲੇ ਆਪਣੇ ਬਣ ਕੇ ਤਿਆਰ ਨੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਚਟਨੀ ਨਾਲ ਖਾਓ, ਦਹੀਂ ਨਾਲ ਖਾਓ, ਚਾਹੇ ਸੌਸ ਨਾਲ ਖਾਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ।